ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਨੂੰ ਕਹਿੰਦਾ ਤੂੰ ਵਲੌਗ ਬਣਾ, ਤੇ ਅੱਜ ਮੈਂ ਵਲੌਗ ਬਣਾਉਣ ਲੱਗਾ ਵਾਂ। ਆਹ ਸਾਡਾ ਬਾਈ।
ਇਹਨੂੰ ਬੈਕ ਕੈਮਰੇ ਨਾਲ ਬਣਾ ਲਾ।
ਮੈਂ ਇਹ ਤੂੰ ਐਡ ਕਰੀ ਮੂਰੇ ਮੂਰੇ ਲਾ ਦੇ, ਰੁਕ ਜਾ।
ਆ ਬੋਪਾਰਾਏ TURBO ਦਾ ਹਾਲ ਦੇਖ ਲਓ। ਓਏ ਹੋਏ ਸਾਲਾ ਓਏ।
ਉਹ ਡੋਲਦੀ ਆ ਇਹ। ਢਿੱਲੋਂ ਪ੍ਰੀਤ ਨੇ ਪੈਂਥਰ ਲੈ ਲਈ।
ਬਾਜ ਮੋਹਰ ਦੀ, ਮੋਹਰ ਦੀ ਹੋ ਜਾ, ਮੋਹਰ ਦੀ, ਮੋਹਰ ਦੀ, ਮੋਹਰ ਦੀ ਹੋ ਜਾ। ਹੋ ਜਾਂਦਾ ਹੀ ਮੋਹਰ ਦੀ ਹੋ ਜਾ ਜੱਸੇ, ਭੱਜ ਕੇ ਹੋ ਜਾ ਜੱਸੇ, ਭੱਜ ਕੇ। ਬਾਜ ਕੀ ਕਹਿਣਾ ਚਾਹਵੇਂਗਾ ਇਹਨਾਂ ਬਾਰੇ? ਇਹ ਖਾ ਖੜਾ ਹੀ। ਲੋ ਜੀ, ਅਟੈਕ ਦਵਾਤੀ ਇਹਨੂੰ ਬੋਲੇ ਹੋ ਜਾਂਦੇ।
ਕਿਸੇ ਦੀ ਜ਼ਿੰਦਗੀ ਨੂੰ ਨਰਕ ਬਣਾ ਕੇ ਆਪ ਸਵਰਗ ਭਾਲਦੇ ਹੋ। ਬਦਦੁਆਵਾਂ 'ਚ ਬਹੁਤ ਤਾਕਤ ਹੁੰਦੀ ਹੈ। ਇਹ ਬੰਦੇ ਨੂੰ ਅੰਦਰ ਹੀ ਅੰਦਰ ਖਾ ਜਾਂਦੀਆਂ। ਤੁਹਾਡੇ ਸਾਹ ਤਾਂ ਚੱਲਦੇ ਹੋਣਗੇ, ਪਰ ਤੁਸੀਂ ਜੀ ਨਹੀਂ ਸਕਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਨੂੰ ਕਹਿੰਦਾ ਤੂੰ ਵਲੌਗ ਬਣਾ, ਤੇ ਅੱਜ ਮੈਂ ਵਲੌਗ ਬਣਾਉਣ ਲੱਗਾ ਵਾਂ। ਆਹ ਸਾਡਾ ਬਾਈ।
ਇਹਨੂੰ ਬੈਕ ਕੈਮਰੇ ਨਾਲ ਬਣਾ ਲਾ।
ਮੈਂ ਇਹ ਤੂੰ ਐਡ ਕਰੀ ਮੂਰੇ ਮੂਰੇ ਲਾ ਦੇ, ਰੁਕ ਜਾ। ਲਓ ਜੀ, ਸਾਸੜ ਜੀ ਮਾਸਰੀ ਕਾਲ ਆ ਗਏ ਨੇ।
ਮਾਸਟਰ ਜੀ, ਸਤਿ ਸ੍ਰੀ ਅਕਾਲ। How are you guys? ਅੱਜ ਅਸੀਂ ਪਹੁੰਚੇ ਆ ਟਰਬੋ ਜਾਨ।
ਪਹੁੰਚੇ ਆ ਜ਼ੋਨ ਤੇ। ਹੁਣ ਅਚਾਰ ਦੀ ਤਿਆਰੀ ਹੋ ਰਹੀ ਹੈ। ਆ ਟਰਾਲੀ ਲਿਆਂਦੀ ਨਵੀਂ।
ਜਿਨ੍ਹਾਂ ਨੇ ਟਰਬਾਂ ਦਾ ਕੰਮ ਛੱਡ ਕੇ ਵਿੱਡਾਂ ਦਾ ਵੀ ਸ਼ੁਰੂ ਕਰ ਲਿਆ ਜੀ, ਸਿੱਧੇ ਸਿੱਧੇ ਜੇ ਕਰਾਉਣੇ।
ਉਹ ਭਰਾਵਾ, ਖੇਤੀ ਦਾ ਕੰਮ ਵੀ ਜ਼ਰੂਰੀ ਆ।
ਕਿੱਥੇ ਵੈਲਡਿੰਗ ਕਰਨੀ ਆ ਭਾਜੀ? ਮੁੜ ਕੇ ਇਹਦੇ ਵਰਗਾ ਰਾਤ ਨੂੰ ਮੂੰਗਰੇ,
ਕਹਿੰਦੇ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਜੀ ਵੇਖ ਲਾਲ ਲਾਲ।
ਮੁੜ ਕੇ ਇਹਨੇ ਰਾਤ ਨੂੰ ਮੂੰਗਰੇ ਲੱਭਦਾ ਫਿਰਨਾ ਅੱਗਾਂ 'ਚ ਪਾਉਣ ਨੂੰ, ਕਹਿਣਾ ਮੂੰਗਰੇ ਦੇ ਦੋ।
ਕੀ ਮਾਹੌਲ ਆ? ਬੱਦਲ ਵਾਲੀ ਕੀ ਕਹਿੰਦੀ ਆ?
ਛਿੱਲ ਮਵਾਲਾ ਛਿੱਲ ਪੂਰਾ।
ਬੈੱਡ ਤੋਂ ਪਰੇ ਰਹਿ, ਸਿਰ 'ਚ ਨਾ ਵੱਜੇ।
ਓ ਯਾਰ, ਆਪਣਾ ਇੱਧਰ ਹੀ ਆ ਜਾ।
ਐਨਕਾਂ ਲਾ ਕੇ ਲੈ ਗਿਆ ਮਿਸਤਰੀ।
ਮੈਨੂੰ ਦੱਸ ਦੇ ਸਿੱਧੀ ਆ ਕਿ ਵਿੰਗੀ ਆ?
ਹੈਂ?
ਓਏ, ਤਾਂ ਬਾਅਦ ਚ ਲਾਵਾਂਗੇ। ਕਰ ਇੱਥੇ ਪਾਉਸ ਕਰ ਇਹਨੂੰ ਉੱਥੇ।
ਨਿਗਾਹ ਨਾਲ ਵੇਖੋ, ਕਹਿੰਦੇ ਬਾਠ ਇੱਕ ਅੱਖ ਮੀਚ ਕੇ।
ਬਾਹਰ ਦੀ ਥੋੜੀ ਵੇਖਣਾ ਯਾਰ, ਅੰਦਰਲੇ ਪਾਸੇ ਵੇਖ।
ਪਰੇ ਦਾ ਉਹ ਐ ਕਿਵੇਂ ਪਤਾ ਲੱਗੂਗੀ ਇੱਥੇ?
ਇੰਨੀ ਨੇੜੇ ਤੈਨੂੰ ਕਿਵੇਂ ਦਿਖ ਜੂਗਾ ਯਾਰ?
ਅੱਖ ਬਾਜ ਵਾਲੀ ਆ, ਨਿਮਰਤਾ ਬਾਹਰ ਵਾਲੀ।
ਜਾ ਯਾਰ ਪਰੇ ਹੋ, ਉਹਨੂੰ ਦੇਖਣ ਦੇ।
ਉਹ ਆ ਗਈ, ਆ ਗਈ, ਆ ਚੱਲੀ।
ਬਾਈ, ਇੱਕ ਝੂਟਾ ਯਾਰੀ ਆ।
ਉਹ ਜਾਂਦੀ। ਮੁੜਿਓ ਮੁੜਿਓ।
ਗਿਆ ਭਜਾ ਕੇ ਵੇਖ ਕੇ।
ਕਿਵੇਂ ਕੀਤਾ ਸੀ?
ਕਰਦੇ ਟੱਚ ਲਾ।
ਬਈ ਕਿ ਕਿਵੇਂ ਵੀ ਨਹੀਂ ਕੀਤਾ।
ਆ ਸਾਡੇ ਮੈਤਰੀ ਆ ਸਾਡੇ ਪਿੰਡ ਦਾ।
ਇਹਨੂੰ ਕਿਹੜਾ ਦੀਦਾ ਵਾ? ਟੱਚ ਲਾ।
ਮਾਸ਼ਾਅੱਲਾ।
ਆ ਇੱਥੇ ਲਾ, ਖੜੇ ਖੜੇ ਖੜੇ, ਮੇਰਾ ਹੱਥ ਬੰਦ ਕਰਾਂ ਨਾ ਕੱਟ ਕੁੱਟ ਜੂਗਾ।
ਇਹ ਕਹਿਣਾ ਹੋਰ ਲੱਗ ਜੋ ਬੈੱਡ ਨੂੰ।
ਫੜ ਜੀ, ਫੜ ਜੀ, ਇੱਕ ਟੱਚ ਲਾ। ਫੜ ਜਾ ਯਾਰ ਤੂੰ।
ਆ ਕੀ ਆ ਮੈਤਰੀ, ਤੂੰ ਬੇਇੱਜ਼ਤੀ ਕਰਾਈ ਆ ਨਾ ਬੋਪਾਰਾਏ TURBO zone ਦੀ।
ਓਏ ਅਰਥ ਕਿਹਨੇ ਲਾਇਆ ਵਾ? ਹੱਥ ਲਾਇਆ ਜਾਂ ਹੱਥ ਲਾ ਗਿਆ।
ਅਰਥ ਲੈ। ਚਲੋ ਟਰਾਲੀ ਤੇ ਲੱਗਾ ਹੋਇਆ। ਨਹੀਂ ਚੱਲ ਜਮ ਚੱਲੀ ਇਹ ਚੱਲ ਚੱਲ। ਟਰਾਲੀ ਤੋਂ ਤਾਂ ਲੱਗਾ ਹੋਇਆ ਟਕਾ ਕੇ। ਚੱਲ।
ਮਤਲਬ ਫੜ ਟਾਂਕਾ ਲਾ ਦੇ ਯਾਰ ਭੈਣ।
ਇਹ ਥੋੜਾ ਲਾਇਓ, ਰੰਗ ਨਾ ਲਾ ਦੇ।
ਮਜ਼ਾਕ ਕਰਨਿਆਂ ਨੂੰ ਮਗਰੋਂ ਹੀ ਨਹੀਂ ਆਉਂਦਾ,
ਆਉਂਦਾ ਆਰਡਰ ਲਾ ਕੇ ਵੇਖ ਲੈ, ਇੱਥੇ ਹੱਥ ਆਉਂਦਾ।
ਮਗਰੋਂ ਹੀ ਨਹੀਂ ਆਉਂਦਾ।
ਭੈਣ ਤੇ ਮੈਨੂੰ ਨਾ ਫੜਾ ਉਧਰ ਯਾਰ।
ਨਹੀਂ ਆਉਂਦਾ, ਮਗਰ ਹੀ ਨਹੀਂ ਆਉਂਦਾ।
ਕੀ ਕਹਿਣਾ ਤੁਹਾਡਾ?
ਸਾਡਾ ਇਹ ਕਹਿਣਾ ਗੱਲ ਹੈ। ਚਲੋ ਉਹ ਅਰਥ ਤਾਂ ਲੈ, ਹੱਥੋਂ ਲੱਗਣ ਵਾਲਾ ਉਹ ਤਾਂ ਫਿਰਦਾ ਆ ਹੀ ਲੱਗਾ
ਓਏ ਖੋਪੇ ਦਾ ਭੈਣ।
ਤੇ ਪਿੱਛੋਂ ਵੀ ਲਾਇਆ ਮੈਂ ਤੁਹਾਨੂੰ ਦੱਸ ਦਿੰਦਾ।
ਪੁੱਛੋ ਵੀ ਲਾ ਤੇ ਇੱਕ ਰੱਖ ਲੈ ਇੰਨਾ ਲੰਮਾ ਮਗਰੋਂ ਲਿਆ ਹੋਇਆ।
ਹੱਥ ਨਹੀਂ ਲੱਭਣ ਦੇ ਕਿਤੇ।
ਇਹ ਚੱਲਦਾ ਵਾ।
ਫਿਰ ਉਹ ਇੱਧਰ ਕਾਹਤੋਂ ਨਹੀਂ ਹੁੰਦਾ? ਇੱਥੇ ਵੇਖ।
ਭੈਣ ਤੋਂ ਬਾਅਦ ਨਿਕਲਿਆ ਫਿਰਦਾ ਵਾ।
ਸਾਡੇ ਪਿੰਡ ਦਾ ਗੋਲ ਗੱਪਿਆਂ ਵਾਲਾ, ਸਾਡੇ ਪਿੰਡ ਵਾਲਾ ਗੋਲ ਗੱਪਾ।
ਗੋਲ ਗੱਪਾ। ਢੱਡ ਵੀ ਦਿਖਾ ਦੇ ਇਹਦਾ।
ਵਾਹ ਜੀ ਵਾਹ।
ਗੋਲ ਗੱਪੇ ਵਰਗਾ ਦਾ ਆਪ ਹੋਇਆ ਪਿਆ। बच्चा तो नहीं होने वाला आपको?
ਇਹ ਕਿਆ ਹੈ?
ਢਿੱਡ ਹੈ।
ਢਿੱਡ ਨਹੀਂ, ਗਰਭਵਤੀ।
ਗਰਭ।
ਜੈਸੇ ਇਧਰ ਆ ਕੇ ਦੇਖੀ, ਅੱਠ ਦਾ ਨਕਸ਼ ਕੱਢੀ ਜਾਂਦੇ, ਲੀਡ ਲੱਗ
ਗਰ
ਬੱਚੇ ਆਉਣੇ ਵਾਲਾ ਇਸਕੇ।
ਹੋਈ ਆ।
ਹੈ
ਲੀਡ ਦੋ ਥਾਂ ਹੋਈ ਆ, ਅੱਠ ਦੇ ਨਕਸ਼ ਕੱਢੀ ਜਾਂਦੇ ਉਹਦੇ।
ਤੇ ਤੂੰ ਸਾਨੂੰ ਮੈਨੂੰ ਗੱਲ ਪਈ ਇੰਨਾ, ਲੀੜ ਤਾਂ ਦੋ ਥਾਈਂ ਹੋਈ ਪਈ ਆ। ਸਾਫ਼ ਕਰ ਦਈਏ ਕੈਮਰਾ। ਚਲੋ ਜੀ, ਅਜਾ ਬਾਹਰ ਲੈ ਕੇ ਆ ਝੂਟਾ।
ਬਾਹਰ ਕੰਮ ਯਾਰ ਬੇਬੀ, ਲੌਂਗ ਡਰਾਈਵ, ਲੌਂਗ ਡਰਾਈਵ
ਮੈਂ ਨਹੀਂ ਜਾਣਾ ਉਹ 55 ਦੇ, ਮੈਂ ਨਹੀਂ ਜਾਣਾ।
ਸਾਡਾ ਵੀਰ ਸੀ ਓਏ ਬ੍ਰੇਕ ਘੱਟ ਲੱਗਦੇ ਸੀ ਪੇ,
ਬਾਹਰ ਬਹਿਣਾ ਕਿ ਨਹੀਂ?
ਉਹ ਨਹੀਂ ਜਾਇਆ ਭਰਾਵਾ, ਅਗਲੇ ਨੇ ਕੰਮ ਕਰਨ ਜਾਣਾ, ਉਹ ਗੇੜੀ ਉਹ ਤੇ ਮੁੜਿਆ ਗੱਡੀ ਕੋਲੋਂ।
ਉਹ ਡੋਲਦੀ ਆ ਇਹ। ਢਿੱਲੋਂ ਪ੍ਰੀਤ ਨੇ ਪੈਂਥਰ ਲੈ ਲਈ। ਢਿੱਲੋਂ ਪ੍ਰੀਤ ਨੇ ਪੈਂਥਰ ਲੈ ਲਈ।
ਆਇਆ ਉਂਗਲਾਂ ਬੇਬੀ,
ਮਾੜਾ ਘੁਮਾ ਦੇ,
ਇਹ ਬੈਲਟ ਸਾਰਾ ਇਦਾਂ ਯਾਰ।
ਬਾਬਾ ਬਾਲਟੀ ਵਾਲਾ ਦਿਖਾ ਦੇ।
ਵਿੜ ਤਾਂ ਅੰਦਰ ਨੂੰ ਡਿੱਗੀ ਜਾਂਦਾ।
ਓਏ ਆ ਇਹਨੂੰ ਭਰਾ ਰੋਕ ਲਾ, ਉੱਤੇ ਉੱਤੇ ਮੱਚ ਕੇ ਭਰਾਵਾ। ਲੈ ਦੇਖ ਜਾ ਖੜ ਹੁਣ।
ਨਹੀਂ ਅੰਦਰ ਨੂੰ ਕਰ ਹੁਣ ਥੋੜਾ ਜਿਹਾ ਕਰ ਦੇ ਬਸ।
ਸੱਟਾਂ ਪੱਤੀ ਲੈ ਕੇ ਇੱਥੇ ਏਡੀ ਖਲਾ ਦੀ।
ਬੱਦਲ ਵਾਲੀ ਮਾਹੌਲ, ਰੱਬ ਖੁਸ਼ ਆ।
ਮੁੜ ਕੇ ਵੈਲਡ ਵੁਲਡ ਕਰਕੇ ਦਿਖਾਉਂਦੇ ਐ ਵੈਲਡ ਕਰਾਇਆ।
ਉਹ ਦੇਖ ਮੜੇ ਖਾਲ ਉੱਤੇ।
ਰਾੜ ਚੱਕ ਕੇ ਲੱਗੀ ਖਰਾਬ ਜੀ ਕੋਈ ਅੰਦਰੋਂ।
ਐਂ ਕਰਕੇ
ਜੱਸੇ ਆਇਆ ਭਰਾਵਾ,
ਕਿਉਂ?
ਇਹ ਭਾਨੇ ਦੇ ਬੱਚੇ ਨੇ
ਮੈਂ ਇਕੱਲੇ ਨੇ ਨਹੀਂ ਮੁੜ ਕੇ ਗਾਲਾਂ ਸੁਣਨੀਆਂ ਸੰਜੋਗ ਨਾਲ ਤਾਂ ਤੇਰਾ ਇਹ ਮਾੜਾ ਮੋਟਾ ਵੀ ਸਿੱਧਾ ਆ।
ਓਕੇ,
ਉਹ ਜਿਹੜੇ ਪਹਿਲਾਂ ਬੀਜ ਲੱਗੇ ਜੋ ਵੜਤੇ।
ਆ ਵੇਖ,
ਦੱਸੋ ਜੀ ਸਿੱਧਾ ਵੀਡੀਓ 'ਚ,
ਉਹਨਾਂ ਨੇ ਸਾਲਾ ਮੁੜ ਕੇ ਵੇਖਣਾ ਜਦੋਂ ਵੈਲਡ ਹੋ ਗਿਆ ਸਾਰਾ,
ਉਹ ਦੱਸ ਦਿਓ।
ਕੋਈ ਨਾ ਬਾਅਦ ਚ ਦੱਸ ਦੇਣਗੇ।
ਉਹਨਾਂ ਤੋਂ ਪੁੱਛ ਕੇ ਆਡੀਅੰਸ ਤੋਂ।
ਪਰ ਅਸੀਂ ਟਰਾਲੀ ਨਵੀਂ ਲਿਆਂਦੀ, ਪਰ ਅਸੀਂ ਨੰਬਰ ਪਲੇਟ ਸਪੈਸ਼ਲ ਲਵਾ ਕੇ ਲਿਆਂਦੀ।
ਮੈਂ
ਫਰੈਸ਼ ਸੋਡਾ
ਕੀ ਨਹੀਂ ਪਤਾ ਹੀ ਯਾਰ।
2 ਲੀਟਰ ਦੀ ਬੋਤਲ 50 ਰੁਪਈਏ ਦੇ ਵਿੱਚ।
ਚਲੋ ਚਲੇ ਐਡਵੈਂਚਰ ਬਣਾ।
ਆ ਕਿਵੇਂ ਖੜਾ ਸੀ ਇਹ?
ਓਏ
ਇਹ ਕਿਵੇਂ ਖੜਾ ਸੀ ਤੂੰ?
ਤੇਰਾ ਦੇਖਣ ਦਾ ਨਜ਼ਰੀਆ ਹੀ ਗਲਤ ਹੈ। ਮੈਂ ਖੜਾ ਦਾ ਮੈਂ ਸਿੱਧਾ ਹੀ ਸੀ, ਮੈਂ ਕੰਮ ਦੇ ਢੰਗ ਨਾਲ ਖੜਾ ਸੀ, ਥੱਲੇ ਵੇਖਦਾ ਸੀ।
ਫੇਰ ਉਹੀ ਗੱਲ।
ਰਹਿਣ ਦੇ, ਪਿੱਛੇ ਆਉਂਦਾ ਵੀ ਪੱਕਾ ਮੋਟੇ।
ਐਨਕਾਂ ਲਓ ਭਾਜੀ।
ਐਨਕਾਂ ਦੇ ਦੇ, ਏਦਾਂ ਕਰ, ਐਨਕਾਂ ਨਹੀਂ ਦਿੰਦਾ ਇਹਨੂੰ, ਵੈਲਡਿੰਗ ਵਾਲਾ ਰਾਡ ਫੜਾ ਦੇ, ਰਾਤ ਨੂੰ ਇਹਦੀਆਂ ਚੀਕਾਂ ਪੈਣ।
ਉਹ ਯਾਰ ਮੀਂਹ ਪੈਣ ਲੱਗ ਜਾਣਾ ਉਧਰ।
ਉਹ ਫੜਾਊਗਾ ਫੇਰ ਹੀ ਆ ਭੈਣ ਦਾ ਯਾਰ, ਸਾਲਾ ਐਨਕਾਂ ਫੇਰ ਲਾ ਕੇ।
ਖੋਲ ਲਾ ਲਿਆ ਉਹਦੇ ਲਾ ਲਿਆ, ਦੇ ਦੇ ਜਾ ਕੇ ਲਾ ਲਿਆ।
ਦੂਜਾ ਚਾਂਸ ਕਰਤਾ, ਤੀਜੇ ਚਾਂਸ ਨੂੰ ਗਾਟਾ ਲੈ ਜਾਣਾ ਤੈਨੂੰ ਮੈਂ ਦੱਸਤਾ ਬੰਦਿਆਂ ਕੇ।
ਐ ਨਾ ਅੰਡਰਟੇਕਰ ਨੂੰ ਐ।
ਹਾਂ ਤੈਨੂੰ ਦੱਸਤਾ, ਲੈ ਲੈ ਮੀਂਹ ਪਈ ਜਾਂਦਾ ਤੇ ਐਂ ਲਾਸ਼ ਦੱਬ ਦੇਣੀ ਆ ਇਹ।
ਮੀਂਹ ਪੈਂਦਾ, ਮੀਂਹ ਪੈਂਦਾ, ਮੀਂਹ ਅੱਜ
ਲਾਣਾ ਗਿੱਲੀ ਹੋ ਜੇ ਹੋ ਗਈ ਹੁਣ ਤਾਂ।
ਲੱਕੜ ਦੀ ਆ।
ਟੀ-ਸ਼ਰਟ ਚਾਹੀਦੀ ਆ ਸਾਨੂੰ, ਟੀ-ਸ਼ਰਟ, ਟੀ-ਸ਼ਰਟ। ਹਾਂ ਆਹ ਰੇ, ਪਰ ਸ਼ੇਕ ਵੀਰੇ, ਵੀਰੇ ਸ਼ੇਕ ਤਾਂ ਉੱਥੇ ਨਹੀਂ ਹੈ।
ਇੱਕ ਤੁਹਾਨੂੰ ਗੱਲ ਦੱਸਦਾ ਇੱਥੇ, ਮੈਂ ਇੱਕ ਗੱਲ ਦੱਸਦਾ ਇੱਕ ਬਈ ਤੁਹਾਨੂੰ। ਮੈਂ ਤੇ ਡਰਿੱਲ ਘੁਮਾਤੀ, ਰੁਕ ਜੇ, ਘਮਾਈ ਇੱਥੇ, ਪਾਟੀ ਇੱਥੋਂ ਤੇ ਬਹਾਨਾ ਕੱਪੜਾ ਜੁੜੇ।
ਹਾਂ
ਬਾਈ 900 ਦੀ ਆ, ਲਿਆ ਕੇ ਦੇ।
ਨਹੀਂ ਨਹੀਂ,
ਇਹ ਤੋਂ ਵਧੀਆ ਮੇਰੇ ਟਰੈਕਟਰ ਸਾਫ ਕਰ ਨੂੰ। ਨਹੀਂ ਮਿਲਦੀ, ਨਹੀਂ ਮਿਲਦੀ।
ਆਪਾਂ ਨੂੰ ਟੀ-ਸ਼ਰਟ ਚਾਹੀਦੀ ਆ।
ਇਹਨਾਂ ਨੇ ਸੱਟ ਲਵਾ ਲੈਣੀ ਦੋਵਾਂ ਨੇ, ਹੁਣ ਗੱਲ ਕੋਈ ਹੋਰ ਨਹੀਂ। ਤੇ ਦੋਵਾਂ ਨੇ ਸੱਟ, ਜਾਂ ਤੂੰ ਲਵਾ ਲੈਣੀ ਜਾਂ ਉਹਨੇ ਲਵਾ ਲੈਣੀ ਸੱਟ। ਕੀ ਲਾਇਆ? ਗਰੀਸ ਦਰ ਫਟੇ ਆ।
ਟੱਟਿਆਂ ਦੇ ਕਿਹੜਾ।
ਮੈਂ ਵੀ ਫਿਰ ਲੈ ਹੁਣ ਮੇਰੇ ਵੱਲ ਨੂੰ ਵੀ ਆ ਆ ਭੈਣ ਚੋਦਾ ਆ ਆ ਭੈਣ।
ਓਏ
ਮੈਂ ਤੇਰੀ ਗਰੰਡਰ ਲੈ ਕੇ ਜਾ, ਵੜਦੇ ਨੂੰ ਗਰੰਡਰ ਨਾਲ ਵੜਦੇ ਨੂੰ, ਮੈਂ ਇਹਦੇ ਦੋ ਟੋਟੇ ਕਰਦੇ। ਓਏ ਹੋਏ, ਲਾ ਕੇ ਵੇਖੇ। ਆ ਪਾਣੀ ਵਾਲਾ ਕੰਮ ਨਾ ਕਰ, ਅੱਗੇ ਮੀਂਹ ਹੈ, ਰਹਿਣ ਦੇ। ਸੀਪੇ ਆ ਕੰਮ ਨਾ ਕਰ ਸੀਪੇ।
ਬੋਲ
ਉਹ ਸਕੂਟਰ ਦਾ ਰੰਗ ਕਿੰਨਾ ਸੋਹਣਾ ਕੀਤਾ।
ਬੋਲ। ਲੈ ਜਾ, ਝੱਗਾ ਲਵੇਟ ਲਾ ਤੂੰ। ਕਿਉਂ ਤੂੰ ਮੈਂ ਤੇਰੇ ਜੱਟੇ ਲਾ ਕੇ ਪਾਇਆ ਸੀ?
ਨਹੀਂ ਤਾਂ ਤੂੰ ਉਹਨੇ ਗਿਆ।
ਨਹੀਂ ਮੈਂ ਪਾਇਆ ਸੀ।
ਆਹੋ ਦੇਖ ਓਏ,
ਬੇਟੇ ਹਰਦਾ ਨਹੀਂ ਕੀ ਆ।
ਸਲਾਹ ਕਰ।
ਖਰਾਬ ਕਰੇਗਾ ਯਾਰ। ਆ ਜਾ ਇੱਧਰ।
ਰਾਜ ਦੀ
ਹੁਣ ਕਿੱਥੋਂ ਇੰਨਾ ਗੰਦਾ ਪਾਣੀ ਭਰਿਆ ਯਾਰ, ਭੈਣ ਚੋ ਗੰਦ ਨਾ।
ਨਹੀਂ, ਪਾਣੀ ਵਾਲਾ ਕੰਮ ਨਾ ਕਰ, ਪਾਣੀ ਵਾਲਾ ਕੰਮ। ਬਾਲਟੀ ਭਰਿਆ ਸੀ ਸਾਫ ਚ ਹੀ।
ਉਹ ਭਰਾ ਮੇਰਾ, ਮਾਸੀ ਦਾ ਮੁੰਡਾ ਮੇਰੀ ਦਾ। ਹਾਂ।
ਓਏ
ਓ ਗੋਗੀ, ਓ ਗੋਗੀ।
ਬੜੀ ਕੰਧ ਨੇ ਬੜੀ
ਓ ਤੇਰੀ
ਮੂੰਹ ਵੇਖ, ਮੂੰਹ ਵੇਖ ਇੱਧਰ।
ਓਏ ਰੁਕ ਜਾ।
ਬਾਈ।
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 ਇੱਕ ਮਿੰਟ। ਓਏ ਆ ਜਾ ਬਾਈ, ਆ ਜਾ, ਆ ਜਾ।
ਜੱਸੇ ਨੇ ਬਾਲਟੀ ਚੱਕੀ ਪਾਣੀ ਦੀ ਭਰ ਕੇ। ਆ ਬੋਪਾਰਾਏ TURBO ਦਾ ਹਾਲ ਦੇਖ ਲਓ। ਓਏ ਹੋਏ, ਸਾਵਾ ਬੰਨ੍ਹ ਮੁੰਡਿਆ ਸਿਰ ਤੇ।
ਤੂੰ ਇੱਧਰੋਂ ਆ, ਤੂੰ ਇੱਧਰੋਂ ਆ, ਤੂੰ ਇੱਧਰੋਂ ਆ। ਹਾਂ ਹਾਂ, ਮਾਰ ਇਹਦੇ।
ਇਹਨੇ ਬਾਲਟੀ ਚੱਕੀ ਪਾਣੀ ਦੀ, ਸਿੱਧੇ ਇਹਨੇ ਪਾ ਦਿੱਤੀ ਉੱਤੇ ਸਾਰੀ।
ਹੁਣ ਨਾ ਪਾਣੀ। ਭੈਣ ਚੋਦ ਬਾਈ, ਕਿਹੜੀ ਟੱਟੀ ਜਾਂਦੀ
ਜੀ, ਅਗਲਾ ਹਮਲਾ, ਮੈਂ ਮੀਡੀਆ ਵਾਲਾ ਵਿੱਚ। ਅਗਲਾ ਹਮਲਾ ਇਹਨਾਂ ਦਾ ਉੱਤੇ ਆ ਬਾਜ ਤੇ। ਮੈਂ ਕਿਸੇ ਵੱਲ ਨੀ ਗਾ। ਬਾਜ, ਤੁਹਾਡਾ ਕੀ ਕਹਿਣਾ ਆ? ਆਹ ਦੇਖੋ ਜਵਾਬ, ਮੈਂ ਤੇਰੇ ਵੱਲ ਹੀ ਆ। ਮੈਂ ਮੀਡੀਆ ਵਾਲਾ ਬ੍ਰੋ, ਬਲੌਗਰ। ਬਾਜ ਭੱਜ ਗਿਆ ਜੀ ਖੱਤੋ ਖੱਤੀ। ਬਾਜ ਹੋ ਗਿਆ ਮੋਹਰ ਦੀ। ਬਾਜ ਮੋਹਰ ਦੀ, ਮੋਹਰ ਦੀ ਹੋ ਜਾ, ਮੋਹਰ ਦੀ, ਮੋਹਰ ਦੀ, ਮੋਹਰ ਦੀ ਹੋ ਜਾ। ਹੋ ਜਾਂਦਾ ਈ। ਮੋਹਰ ਦੀ ਹੋ ਜਾ ਜੱਸੇ, ਭੱਜ ਕੇ ਹੋ ਜਾ ਜੱਸੇ, ਭੱਜ ਕੇ। ਤੂੰ ਐ ਦੀ ਹੋ, ਵਾਪਸ ਨਾ ਮੁੜੇ, ਐ ਦੀ ਹੋ। ਖੱਤੇ 'ਚ ਟੱਕਰੇ, ਬਾਜ ਚੜ੍ਹ ਗਿਆ ਕੰਧ ਤੇ। ਬੀਬੀ, ਇਹਨਾਂ ਨੇ ਬਾਜ ਫੜ ਲੈਣਾ ਅੱਜ। ਇਹਨਾਂ ਨੇ ਅੱਜ, ਨਹੀਂ, ਨਹੀਂ।
ਹਾਂ, ਨਹੀਂ ਮੈਂ ਮਰ ਜਾਂ, ਮੈਂ ਮਿੱਟੀ ਫੜੀ ਹੋਇਆ ਕੀ ਮੈਂ
ਇਹ ਗਏ ਅੱਜ।
ਜੱਸੇ ਓਏ।
ਕਿੱਥੇ ਆ? ਮੋਹਰ ਦੀ, ਮੋਹਰ ਦੀ ਹੋ ਜਾ।
ਬਾਜ ਫੜ ਲਿਆ ਗਿਆ ਈ। ਬਾਜ ਨੇ ਵੀ ਮਿੱਟੀ ਚੱਕ ਲਈ।
ਮੈਂ ਪਾਇਆ ਨਹੀਂ ਆਇਆ।
ਬਾਜ ਨੇ ਹੁਣ ਗਾਰਾ ਚੱਕ ਲਿਆ। ਬਾਜ, ਬਾਜ ਇੱਧਰ ਨੂੰ ਮੂੰਹ ਕਰਕੇ।
ਮੈਂ ਅੱਗੇ ਪਾਇਆ।
ਬਾਜ ਇੱਕ ਬ੍ਰੇਕ, ਕੀ ਕਹਿਣਾ ਚਾਹਵੇਂਗਾ ਇਹਨਾਂ ਬਾਰੇ?
ਯਾਰ ਕਿੱਡੇ।
ਇੱਕ ਆ ਖੜਾ ਸੀ।
ਛੱਡ ਦੇ ਥੱਲੇ ਛੱਡ।
ਤੂੰ ਆ ਛੱਡ ਦੇ।
ਮੈਂ ਅੱਗੇ ਪਾਇਆ।
ਫਿਰ ਤੂੰ ਰਹਿਣ ਦੇ।
ਆਇਆ।
ਫਿਰ ਆਹ ਡੋਲ ਦੇ।
ਤੂੰ ਦੱਸਾ ਫੜਾ ਯਾਰ।
ਆ ਡੋਲ ਦੇ।
ਜੱਸਾ ਘੇਰ ਲੋ।
ਵਿੱਚ ਆ ਜਾ ਭੈ ਕੁੱਤਿਆ, ਵਿੱਚ ਆ।
ਓਏ।
ਚੁੱਪ ਰਹਿ, ਚੁੱਪ ਰਹਿ, ਜੱਸਾ ਫੜ ਲੈ। ਆਇਆ ਵਿੱਚ।
ਮੈਂ ਕਾਹਦੇ ਗਿੱਲਾ ਹੋਈ ਜਾਂਦਾ?
ਜਦੋਂ ਇੱਧਰ ਆ ਕੇ ਤੂੰ ਇੱਧਰ ਭੱਜ। ਆਉਣਾ ਜਾਂ ਨਹੀਂ? ਆ ਗੱਲ ਸੁਣ ਲੈ।
ਜੱਸਿਆ ਅੱਧਾ ਚੀਜ਼ ਨਹੀਂ, ਘਰੇ ਨਹੀਂ ਜਾਣਾ ਜੱਸੇ।
ਮੰਡੀ ਮੰਡੀ ਆ ਜੀ।
ਤੂੰ ਪਹਿਲਾਂ ਆਪ ਆਉਣਾ, ਫਿਰ ਮੈਂ ਪਾਉਂ।
ਆਏਗੀ ਨਹੀਂ ਆਉਣਾ ਜਾਂ ਨਹੀਂ?
ਉਹ ਲੋਕੇ ਕਿ ਦੇਖਣ ਡਿਆ ਉੱਥੋਂ। ਚਲੋ ਜੀ।
ਓਏ ਹਾਂ ਇਹ
ਆਹ ਗੱਲ।
ਅੰਨਾ।
ਲੋ ਜੀ, ਬਾਜ ਦੀ ਤੇ ਹੋ ਗਈ ਸਲਾਹ ਹੁਣ ਸੀਪੇ ਨਾ। ਇਹ ਹੁਣ ਜੱਸੇ ਨੂੰ ਲਵੇੜਨਗੇ। ਚਲੋ ਜੀ। ਉਹ ਲਓ ਜੀ, ਭੱਜ ਗਿਆ ਜੱਸਾ ਤਾਂ।
ਵੱਡਾ ਓਏ ਥੋੜਾ ਜਿਹਾ ਵੱਡਾ।
ਦੀ ਤੇ ਬਾਜ ਦੀ ਹੋ ਗਈ ਸਲਾਹ। ਹੱਥ ਹੁੱਥ ਧੋ ਲਓ ਹੁਣ। ਲਓ ਜੀ।
ਬੀਬੀ my son.
ਕੁਛ ਵੀ ਨਹੀਂ ਲੜਾਈ ਹੋਈ।
ਲਓ ਜੀ, ਅਟੈਕ ਦੁਬਾਰਾ ਤੇ ਸ਼ੁਰੂ ਹੋ ਗਏ। ਹੋ ਜਾਂਦੇ ਭੱਜੇ। ਇਹਨਾਂ ਨੂੰ ਮੁੜਿਆਂ ਤੋਂ ਫਿਰ ਮੈਂ ਦੱਸਦਾ ਤੁਹਾਨੂੰ ਕੀ ਗੱਲ ਬਣਦੀ।
ਮੈਂ ਕਰਨਾ ਫਿਰ ਜਿੱਦੇ ਮਿਲ ਗਿਆ ਤੇ ਉਹਦੇ ਮੈਂ ਫੜਨਾ।
ਹਾਂ ਜੱਸੇ।
ਬਾਹਰ ਆਉਣਾ ਕਿ ਨਹੀਂ? ਬਾਹਰ ਆਉਣਾ ਕਿ ਨਹੀਂ?
ਜੱਸੇ ਆ ਜਾ ਯਾਰ, ਆ ਜਾ ਮੇਰਾ ਵੀਰ। ਜੱਸੇ ਆ ਜਾ, ਆ ਦੇਖ ਲਾ।
ਅੰਦਰੋਂ ਕੁੰਡੀ ਲੱਗੀ, ਉਹਦਾ ਟੁੱਟ ਜੂ, ਕੋਈ ਨਵੀਂ ਲੱਗ ਜਾਣੀ।
ਕੁੰਡੀ ਲੱਗੀ ਆ। ਲੈ ਐਵੇਂ ਟੁੱਟ ਜੂ।
ਕੁੰਡੀ ਲੱਗੀ, ਉਹਦਾ ਨਵੀਂ ਟੁੱਟ ਜਾਣੀ।
ਉਹ ਲੈ ਐਵੇਂ ਕੁੰਡੀ ਟੁੱਟ ਜੂ। ਓਏ ਤੇਰੀਆਂ ਗੱਲਾਂ।
ਖੋਲਣਾ ਕਿ ਨਹੀਂ ਹੁਣ ਬੰਦਿਆਂ ਵਾਂਗੂ ਦੱਸ ਦੇ।
ਆਂਟੀ ਨੇ ਕਹਿਣਾ ਜਿੱਦੀ ਜਾਂਦੇ।
ਉਹ ਐਵੇਂ ਹੀ ਘਰਦਿਆਂ ਨੇ ਮੁੜ ਕੇ ਕਹਿਣਾ ਲੜਦੇ ਵੇਖ ਰਿਹਾ ਤੂੰ। ਜੱਸੇ ਜਵਾਕ ਆ, ਜੱਸੇ ਜਵਾਕ।
ਜੱਸੇ ਪਿਆਰ ਨਾਲ ਕਹੀ ਜਾਂਦਾ, ਡਿੱਕੇ ਚੜ ਜਾਣਾ।
ਪਹਿਲਾਂ ਚਿਹਰੇ ਤੇ ਹਾਸਾ ਲੈ ਕੇ।
ਮੈਂ ਤਾਂ ਕਰ ਦੂੰਗਾ ਬਾਈ ਯਾਰ ਬਾਹਰ ਆ ਤੂੰ।
ਬਾਈ ਆ ਜਾ ਯਾਰ, ਬਾਈ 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 ਆ ਜਾ।
ਅੱਛਾ ਨਹੀਂ ਤੂੰ ਮੈਨੂੰ ਮਿਹਨਤ ਕਰਾਏਗਾ ਹੈ ਪੱਕਾ? ਆਹ ਗਲਤੀ ਆ,
ਨਾ ਕੀ ਤੂੰ ਕਾਕਾ ਦੇ ਤੂੰ ਐਵੇਂ ਚੋੜ ਚ ਕਰੀ ਜਾਂਦਾ।
ਆਹ ਗਲਤੀ।
ਤੂੰ ਉਂਗਲੀਆਂ ਦਿਖਾ ਕੇ ਨਾ ਪਹਿਲਾਂ ਗੱਲ ਉਂਗਲ ਦਿਖਾ ਕੇ ਨਾ।
ਉਹਨਾਂ ਕੋਲੇ ਅੱਤਵਾਦ ਦਾ, ਅੱਤਵਾਦ ਦਾ ਮੈਂ ਯਾਰ
ਆ ਦੇਖਦਾ
ਆਉਂਦਾ ਜਾਂ ਨਹੀਂ?
ਤੂੰ ਕਹਿੰਦਾ ਮੈਂ ਰੌਲਾ ਪਾ ਦੇਣਾ।
ਜੱਸੇ।
ਹੱਸੀ ਜਾਂਦਾ, ਅੰਦਰ ਵੀਡੀਓ ਬਣਾਈ ਜਾਂਦਾ ਸਾਰਿਆਂ ਦੀ ਬੈਠਾ।
ਮੈਂ ਸੀਏ ਸਟਾਫ ਵਾਲੇ ਸੱਦਣੇ ਆ, ਕੁਛ ਮਰਜ਼ੀ ਹੋ ਜਾਏ ਅੱਜ। ਦੱਸਿਆ
ਜੱਸੇ, ਲੱਫੜ ਮਾਰ, ਬਾਹਰ ਖੋਲ ਦੇ।
ਪਹਿਲਾਂ ਮੈਂ ਤਾਂ ਕਿ ਵੱਡੇ ਬਾਈ ਬਾਹਰ ਆ।
ਬਾਈ ਬਾਹਰ ਆ ਜਾ।
ਛੋਟਾ ਬਹੁਤ ਤੋਂ ਬਹੁਤ ਬਹੁਤ ਛੋਟਾ।
ਹੈਂ ਪਹਿਲਾਂ ਤੂੰ ਆਏਗਾ ਵੀ ਵੱਡੇ ਬਾਈ ਬਾਹਰ ਆ ਫੇਰ ਆਉਂਗਾ।
ਤੈਨੂੰ ਲੋੜ ਨਹੀਂ ਪੈਣੀ,
ਨਹੀਂ ਲੋੜ ਤਾਂ
ਕਹਿ ਦੇ ਯਾਰ ਤੂੰ ਹੀ ਉਹੀ ਐਵੇਂ ਐਵੇਂ ਚੋੜ ਜੀ ਕਰੀ।
ਤੈਨੂੰ ਲੋੜ ਨਹੀਂ ਪੈਣੀ।
ਪਹਿਲਾਂ ਐਂ ਦੱਸ ਤੂੰ ਕਿ ਵੱਡੇ ਬਾਈ ਬਾਹਰ ਆ।
ਹਾਂ
ਵੱਡੇ ਬਾਈ ਬਾਹਰ ਆ ਜਾ
ਲੈ ਦੇਖ ਲਾ, ਆਹ ਦੇਖ ਹਾਂ
ਉਵੇਂ ਕਹਿ ਵੀਰ ਬਣਾ।
ਵੀਰ ਜੀ, ਬਾਹਰ ਅੱਜ ਆਉਣਾ, ਆ ਜਾਓ।
ਹਾਂ ਆਹ ਗੱਲ ਹੈ ਜੱਸੇ ਹਣਾ।
ਆਉਣਾ ਕਿ ਨਹੀਂ ਦੱਸਿਆ?
ਜੱਸੇ ਆਹ ਤਾਂ ਹੁਣ ਫੇਰ ਗਲਤ ਗੱਲ ਆ।
ਓਏ ਆ ਦੇ ਘਰੇ ਆ ਜਾ ਜੱਸੇ ਕੇ।
ਆ ਲੈ
ਓਏ ਆ ਜਾ, ਸਾਡੇ ਵੀ ਨੀਕਰਾਂ ਹੀ ਪਾਈਆਂ ਭਰਾਵਾ, ਆ
ਭੌਂਕੀ ਯਾਰ।
ਤੂੰ ਮੇਰੇ ਗਾਲਾਂ ਗਾਲਾਂ ਮਾਰਿਆ।
ਜਾ। ਓਏ ਅਸੀਂ ਕੰਮ ਕਰੀ ਨੀ ਗਾਂ ਅੰਦਰ ਆ ਜਾ ਦੇ।
ਇੱਧਰ ਦੀ ਆ ਜਾਓ ਉੱਧਰ।
ਓ ਬਾਈ ਅਸੀਂ ਆ ਤਾਂ ਸਹੀ ਲਿਬੜੇ ਆਏ ਤਾਂ ਗਾਰੇ ਨਾਲ ਗਾਂ ਆ ਜਾ। ਓ ਬਾਈ ਯਾਰ ਹੱਸਦਾ ਕਾਹਤੋਂ ਤੂੰ ਯਾਰ?
ਖੋਲ ਦੇ ਯਾਰ ਹੁਣ।
ਅੰਦਰ ਤਾਂ ਆ ਤੇ ਬੈਠੇ ਆ ਜੱਸੇ ਕੋਲੇ।
ਜੇ ਤਾਂ ਬਾਹਰ ਖੋਲ ਦੇ, ਬਾਹਰ ਖੋਲ।
ਹੈਲੋ, ਅੰਦਰ ਆ ਜਾ।
ਪਕਾਈ ਮਰਾਈ ਜਾਂਦਾ ਉਹਨਾਂ ਦੀ, ਕਿਤੇ ਉੱਧਰ ਕਿਤੇ ਉੱਧਰ।
ਓ ਬਾਈ ਆ ਜਾ, ਆ ਜਾ, ਆ ਜਾ ਬਾਹਰ
ਪੜਿਆ ਘਰੇ ਆ ਗਏ।
ਬਾਹਰ ਆ ਜਾ,
ਓਏ ਓਏ ਇੱਥੋਂ ਨਹੀਂ, ਇੱਥੋਂ ਨਹੀਂ, ਸ਼ਰਟ ਤੋਂ ਨਹੀਂ, ਸ਼ਰਟ ਖੁੱਲੀ ਦੇ।
ਬਾਹਰ ਆ। ਇੱਥੇ ਕੱਟ ਦੇ
ਮੈਂ ਨਹੀਂ ਆਉਂਦਾ।
ਓਏ ਯਾਰ, ਓਏ ਸੱਟ ਲੱਗੂ, ਉਹ ਸੱਟ ਲੱਗੂ।
ਆਜੋ ਆਜੋ ਆਜੋ।
ਉਹ ਸੱਟ ਲੱਗ ਗਈ ਐਵੇਂ।
ਗਾਰਾ ਲਿਆ ਬਾਹਰ ਅੰਦਰੋਂ,
ਉਹ ਨਹੀਂ ਨਹੀਂ
ਬਾਹਰ ਜਾ ਗਾਰਾ।
ਆਜੋ, ਸਾਰਿਆਂ ਦੇ ਲੀੜੇ ਬਦਲੇ ਹੁਣੇ ਹੀ ਬਦਲੇ।
ਜੱਸੇ ਮਾੜਾ ਜਿਹਾ ਲਾਉ ਜਿੱਥੇ ਕਹਦੇ
ਮੈਂ ਕਿਉਂ ਤੂੰ ਲਾਉਣਾ? ਮੈਂ ਕਹਿੰਦਾ ਪਾਇਆ ਸੀ ਤੇਰੇ ਤੇ।
ਆ ਧੱਕਾ।
ਉਹ ਨਾ
ਨਾ ਪੁੱਤ ਨਾ,
ਆ ਜਾ।
ਚੱਲ ਛੱਡ।
ਮੋਟੇ ਹੋਣੀ ਬਾਹਰ ਖੜੇ ਆ ਜਾ।
ਲੜੋ ਨਾ ਪੁੱਤ ਤੂੰ।
ਕਿਹੜੇ ਬਟਨ
ਨਹੀਂ, ਮੇਰੇ ਨਾਲ ਤਾਂ ਗਾਲਾਂ ਗੁਲਾ ਨਹੀਂ ਪਾਉਣਾ, ਠੀਕ ਹੈ ਨਾ?
ਮੋਟਾ ਆ ਨਹੀਂ ਪਾਉਂਦਾ ਨਹੀਂ ਯਾਰੀ ਆ ਨਾ।
ਨਹੀਂ ਨਹੀਂ ਪਾਉਂਦੇ ਬਾਹਰ।
ਉਹ ਲੀੜੇ ਤਾਂ ਪਾ ਲਾਂ ਮੈਂ।
ਨਹੀਂ ਨਹੀਂ ਆ ਜਾ।
ਉਹ ਨਹੀਂ, ਨੰਗਾ ਥੋੜਾ ਆਉਂਗਾ ਹੁਣ ਮੈਂ, ਲੀੜੇ ਤਾਂ ਪਾ ਲਾਂ।
ਚੱਲ ਪਾ ਉਹ ਮੋਟੇ ਹੋਣੀ ਖੜੇ ਜਾਈ ਅੰਦਰ।
ਆ ਗਏ
ਤੂੰ ਪਾਲਾ ਹੋਏ, ਮੈਂ ਤੈਨੂੰ ਦੱਸ ਦਿੰਦਾ ਨਾ,
ਜਾਈ ਭੱਜ ਕੇ
ਹੈਂ।
ਪੁਰਾਣਾ ਹੀ ਪਾਲਾ।
ਨੇ ਪੁਰਾਣੇ ਨਾ, ਮੈਂ ਦੱਸਦਾ, ਮੈਂ ਚਿੱਤਰਾਂ ਚ ਗਾਰਾ ਪਾ ਕੇ ਤੁਰੂੰਗਾ।
ਮਰਜ਼ੀ ਕਰਦੀ ਯਾਰ।
ਮੈਂ ਦੱਸਤੀ
ਉਹਨੇ ਰੌਲਾ ਪਾ ਦੇਣਾ ਕਿ ਹੱਥ ਵਾਤਾ ਪਿਆ।
ਜਾਈ ਓਏ।
ਨਹੀਂ, ਉਹਦਾ ਕੋਈ ਗੱਲ ਨਹੀਂ। ਮੈਂ ਲੀੜੇ ਪਾ ਲਾਂ।